पारक तो से निकल रहा था एक कुत्ते ने मुझे काट लिया था कुछ इंजेक्शन लगाया भाई जी हम राजीव कॉलोनी के हैं धारीवाल के दस नंबर वार्ड के गांधी ग्राउंड से गुजर रहे थे वहाँ पर सामने कुत्ता था देखे ने हमने पीछे से आके काट लिया हमारा बच्चे का बुरे हाल हो गया चक्कर आ रहा है इसको घबराहट आ रहा है गरीब आदमी कुत्ते का आपने ऐसा काम करो कि पकड़ के ले जाओ हमारा बच्चे लोग उनका बहुत तो दुखी हो गया है तो कुत्ते से हमारे बच्चे को, को कोई इलाज कराओ कहाँ से करेंगे हम गरीब आदमी जब काट लिया तो कुत्ते तो ने और हमारे बच्चे को इलाज करके दो ठीक करके बाकी हम गरीब आदमी पहले से सब... हम कमाते खाते हैं इस तरह गुजार गुजार करते हैं हमारे तो साथ आया था भाई जी गांधी घर में, में मेरे साथ ही आया पीछे कार में कुत्ते का पड़ा में मैं देखे नहीं तो आके बढ़ा ये पीछे था उसको काट दिया पड़ा हम जब देखे तो हाँ हा करा तो भागा फिर कुत्ते ने देखो कितना बुरे हाल से मेरे बच्चे को काट लिया ਮੈਂ ਮਗਹੋਂ ਸਿੰਘ ਨਾਗੀ ਵਾਈਸ ਪ੍ਰੈਜ਼ੀਡੈਂਟ ਗੁਰਨਾਣਾ ਗਰਲ ਸੀਨੀਅਰ ਸਕੂਲ ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਗਰਾਉਂਡ ਦੇ ਵਿੱਚ ਸੈਰ ਕਰਨ ਆਉਂਦੇ ਹਾਂ ਸਿਰੇ ਸੀਨੀਅਰ ਸਿਟੀਜ਼ਨ ਜਿਹੜੇ ਇਹਨੇ ਬੰਦੇ ਅਸੀਂ ਸਾਢੇ 5 6 ਜਣੇ ਆਉਂਦੇ ਹਾਂ ਇੱਧਰ ਇਹ ਅਸੀਂ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਹਾਂ ਤੇ ਸਾਨੂੰ ਇੱਥੇ ਆਉਣ ਲੱਗਿਆ ਇੱਕ ਕੁੱਤੇ ਹਵਾਰਾ ਫਿਰਦੇ ਰਹੇ ਤੇ ਉਹ ਕੱਟੀ ਜਾਂਦੇ ਰਹੇ ਉੱਥੇ ਲੋਕਾਂ ਨੂੰ ਅਹੀਂ ਬੜੀ ਵਾਰੀ ਇੱਥੇ ਬਰਬਲੀ ਕਾ ਕੇ ਵੇਖਿਆ ਸਕੂਲ ਵਾਲਿਆਂ ਵੀ ਕਮੇਟੀ ਘਰੋਂ ਦੇਖੇ ਦਿੱਤਾ ਵਾ ਆਰਐਸਐਸ ਵਾਲਿਆਂ ਦਾ ਕੱਲ ਵੀ ਮੈਨੂੰ ਫੋਨ ਆਇਆ ਥੋੜੀ ਚੁਪੜੀਦਾ ਕਿ ਉਹਨਾਂ ਨੇ ਵੀ ਉੱਥੇ ਲਿਖ ਕੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ ਤੇ ਅਸੀਂ ਕਮੇਟੀ ਘਰ ਅੱਗੇ ਹੀ ਬੇਨਤੀ ਕਰਦੇ ਆਂ ਤੇ ਫਿਰ ਉਹਨਾਂ ਨੂੰ ਡੱਟ ਕੇ ਕਹਿੰਦੇ ਸਾਰੇ ਸ਼ਹਿਰ ਨਿਵਾਸੀ ਚੜਿਆ ਮਹੱਲਾ ਨਿਵਾਸੀ ਇਹ ਸਾਡੇ ਸ਼ਹਿਰ ਚ ਨਹੀਂ ਤੇ ਗਾਂਧੀ ਗਰਾਊਂਡ ਚ ਨਹੀਂ ਸਾਰੇ ਸ਼ਹਿਰ ਦੇ ਵਿੱਚ ਕੁੱਤਿਆਂ ਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਹੋਇਆ ਵਾ ਚਾਰ ਚ ਮੇਰੇ ਗੰਦ ਪਾਇਆ ਹੋਇਆ ਵਾ ਇੱਥੇ ਸਾਡੇ ਗਾਂਧੀ ਗਰਾਉਂਡ ਦੇ ਵਿੱਚ ਇੱਕ ਤੇ ਲੱਗੇ ਸਰਕਾਰੀ ਸਕੂਲ ਹੈ ਉੱਥੇ ਬੱਚੇ ਆਉਂਦੇ ਹਨ ਇੱਕ ਮੋਹਰੀ ਮੰਦਰ ਮੰਦਰ ਹੈ ਜਿੱਥੇ ਸਾਰੀ ਦੁਨੀਆ ਜਿਹੜੀ ਆ ਸਾਰੇ ਸਾਡਾ ਮhalla ਇੱਥੇ ਮੱਥਾ ਟੇਕਣ ਆਉਂਦਾ ਵਾ ਸਕੂਲ ਦੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਏ ਇੱਕ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ ਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਆ ਜੀ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਤੇ ਇਹਦਾ ਇਹਨਾਂ ਦਾ ਜੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ ਹੁਣੇ ਫਿਰ ਮੈਂ ਇੱਥੇ ਆਇਆ ਤੇ ਮੇਰੇ ਕੋ ਇੱਕ ਬੱਚਾ ਲੰਗਿਆ ਜੇ ਬੱਚੂ ਗਿੱਕਾ ਬੜੀ ਵਾਲਾ ਉਹ ਗਾਂਧੀ ਗਰਾਉਂਡ ਚ ਡੰਗੜ ਹੈ ਉਹਦਾ ਵੀ ਲੱਤ ਪਾੜ ਕੱਢੀ ਆਉਦੀ ਉਹਦਾ ਵੀ ਉੱਥੇ ਲਿਆ ਕੇ ਬੜਕੇ ਬਟੂ ਪ੍ਰਧਾਨ ਹੋਣਾ ਵਿਚਾਰਿਆ ਨੇ ਆਪ ਇਲਾਜ ਕੀਤਾ ਵਾ ਆਪ ਉਹਦਾ ਠੀਗਾ ਲਾ ਕੇ ਤੁਹਾਨੂੰ ਦਵਾਈ ਮਲਬ ਦੁਪੱਟੀ ਦੇ ਕੇ ਤੁਹਾਨੂੰ ਘਰ ਦੋੜਿਆ ਵਾ ਤੇ ਅਸੀਂ ਵੇਖੋ ਕਿਹੜਾ ਸਟੈਪ ਚੋਂ ਇਹਨਾਂ ਦੇ ਬਰਖਲਾਪੇ ਹੋਈ ਜਾਣੇ ਪ ਜਾ ਕੇ ਮਜਾਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਨਾਲ ਤੇ ਲਾ ਕੇ ਮਜਾਰਾ ਕਰੀਏ ਜਾ ਕੇ ਇਹ ਤਾਂ ਹੀ ਨ ਜਾਮ ਲਗਾ ਜਾਵੇ ਕੁਛ ਲਗੇ ਇਸ ਤਰ੍ਹਾਂ ਤੇ ਵਿਚਾਰੇ ਗਰੀਬ ਬੱਚਾ ਨੂੰ ਕੱਟਦੇ ਰਹਿਣ ਕਿ ਕਹੇ ਪਰਸੋਂ ਚੋਦ ਇੱਕ ਸਕੂਲ ਦੇ ਬੱਚੇ ਨੂੰ ਕਟਿਆ ਉਹਦੀ ਮਾਂ ਰੋਣ ਦੇ ਹੀ ਵੀ ਮੇਰੇ ਕੋ ਪੈਸੇ ਲਾਜ ਜੋ ਕੇ ਪੈਸੇ ਐ ਨਹੀਂ ਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਰਬੂਰ ਕੀਤਾ ਜਾਵੇ ਕੋਈ ਮੁਜਾਹਰਾ ਕਰ ਲਈ ਕੁਛ ਕਰ ਲਈ ਤੇ ਇਸ ਦਾ ਜੜਾ ਵਾ ਪੱਕਾ ਹਲਾਜ ਜੜਾ ਵਾ ਉਹ ਕੀਤਾ ਜਾਵੇ ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਭੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰੋਂ ਦੇ ਨਿਕਲਦੀਆਂ ਲੱਗੀਆਂ ਮੰਦਰੋਂ ਜਾਣ ਲੱਗਿਆਂ ਰਾਜ ਜਿਹੜਾ ਕੋ ਜਾਣਦਾ ਤੇ ਰਾਜ ਛੁੱਟੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹगिर ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਟਕੁੱਲੇ ਵਾੜ ਕੇ ਆਉਂਦੇ ਨੇ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਨੇ ਕਿ ਉਹਨਾਂ ਨੇ ਬੇਤੀ ਕੀਤੀ ਨਾ ਪਰ ਉਹਦੇ ਪਰ ਸਾਰੇ ਸਿਆਰ ਆਈ ਉਹਨੇ ਇਕੱਠਾ ਹੋ ਗਏ ਤੇ ਮੁੜ ਕੇ ਫਿਰ ਬਜਾਰਾ ਕੀਤਾ ਜਾ ਕੋਈ ਜਾਮ ਲਾਇਆ ਲਾਇਆ ਜਾਊਗਾ ਕੁਝ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਦਾ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ ਉਥੇ ਜਿਹੜੀ ਕੁੱਤੀ ਆ ਰੋਜ ਕੇ ਇਹਨੂੰ ਕਟਣਦੀ ਆ ਅੱਜ ਸੇਰੇ ਵੀ ਕਟਿਆ ਹੁਣ ਫੇਰ ਕਟਿਆ ਵਾ ਸਕੂਲੇ ਵੀ ਬੱਚੇ ਡਰਦੇ ਨੇ ਜਾਂਦੇ ਨਹੀਂ ਸਕੂਲ ਦੇ ਸਟਾਫ ਨੂੰ ਵੀ ਪਏ ਪਏ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਟਦੇ ਨੇ ਉਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਹੈ ਲੋਕੀ ਡਰਦੇ ਆਉਂਦੇ ਹੀ ਨਹੀਂ ਕਿ ਉਥੇ